ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਾਰਟੀ ਵੀਅਰ ਸੂਟਾਂ ਦੀ ਵੀਡੀਓ ਲੈ ਕੇ ਆਂਦੀ ਹੈ ਜੀ। ਬਹੁਤ ਦਿਨ ਹੋ ਗਏ ਪਾਰਟੀ ਵੀਅਰ ਵੀਡੀਓ ਨਹੀਂ ਸੀ ਪਈ, ਸਾਰੀਆਂ ਭੈਣਾਂ ਦੀ ਡਿਮਾਂਡ ਸੀਗੀ ਪਾਰਟੀ ਵੀਅਰ ਸੂਟਾਂ ਦੀ। ਸਭ ਤੋਂ ਪਹਿਲਾਂ ਜੀ, ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਬਹੁਤ ਹੀ ਵਧੀਆ ਸੂਟ ਹੁੰਨੇ ਆ ਜੀ। ਆਲ ਓਵਰ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ crepe ਦਾ ਸੂਟ ਹੈ ਜੀ। Tebby ਦੀ ਤੁਹਾਨੂੰ ਬਾਟਮ ਮਿਲੂਗੀ, ਔਰਗੈਂਜਾ ਦਾ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਜ਼ਿਆਦਾ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 3395, 3395 ਸੂਟ ਦਾ ਪ੍ਰਾਈਜ਼ ਹੈ ਜੀ। ਜ਼ਰੂਰ ਵੀਡੀਓ ਨੂੰ ਦੇਖਿਆ ਕਰੋ ਜੀ। ਠੀਕ ਹੈ, ਆਪਾਂ ਸੂਟ ਨਹੀਂ ਲੈਣਾ ਤਾਂ ਆਪਾਂ ਨੂੰ ਸੂਟਾਂ ਦੀ ਨੌਲੇਜ ਜ਼ਰੂਰ ਮਿਲਦੀ ਹੈ ਜੀ। ਇਸ ਕਰਕੇ ਆਪਣੀ ਨੌਲੇਜ ਵਧਾਉਣ ਲਈ ਤੁਸੀਂ ਸੂਟਾਂ ਦੀ ਵੀਡੀਓ ਜ਼ਰੂਰ ਦੇਖਿਆ ਕਰੋ। ਬਹੁਤ ਹੀ ਪਿਆਰੇ ਸੂਟ ਹੈ ਜੀ। 3395 ਸੂਟ ਦਾ ਪ੍ਰਾਈਜ਼ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿਕ ਭੇਜ ਕੇ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਮੰਗਾ ਸਕਦੇ ਆ ਜੀ। ਸੂਟ ਦੀ ਲੁੱਕ ਬਹੁਤ ਹੀ ਪਿਆਰੀ ਬਣ ਕੇ ਆਉਣੀ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਤੇ ਆਪਣੇ ਲਈ ਸੋਹਣਾ ਸੋਹਣਾ ਜਿਹਾ ਸੂਟ ਬੁੱਕ ਕਰੀ ਜਾਓ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਪਾਰਟੀ ਵੇਅਰ ਰੇਂਜ ਦੇ ਹਿਸਾਬ ਨਾਲ ਸੂਟਾਂ ਦੀ ਲੁੱਕ ਬਹੁਤ ਜ਼ਿਆਦਾ ਪਿਆਰੀ ਹੈ ਜੀ। ਤੁਸੀਂ ਮਾਰਕੀਟ ਵਿੱਚ ਜਾਂਦੇ ਵੀ ਰਹਿੰਦੇ ਆ, ਜ਼ਰੂਰ ਜਾਇਆ ਕਰੋ, ਤੁਹਾਨੂੰ ਪਤਾ ਲੱਗੇ ਵੀ ਰੇਟ ਦਾ ਕਿੰਨਾ ਫਰਕ ਹੈ। ਸਾਡਾ ਰੇਟ ਬਹੁਤ ਹੀ ਘੱਟ ਹੁੰਦਾ ਅਤੇ ਸੂਟ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਆ ਪਾਰਟੀ ਵੇਅਰ ਦੀ। ਇਹੀ ਸੂਟ ਤੁਸੀਂ ਮਾਰਕੀਟ ਵਿੱਚ ਪਿੱਕ ਦਿਖਾ ਕੇ ਇਹਦਾ ਰੇਟ ਜ਼ਰੂਰ ਕਨਫਰਮ ਕਰਿਓ, ਕਿਉਂਕਿ ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਸਾਡਾ ਕੰਮ ਅਤੇ ਕੱਪੜੇ ਦਾ ਕਿਆ ਫਰਕ ਹੈ ਮਾਰਕੀਟ 'ਤੇ ਆਮ ਜਿਵੇਂ ਅਸੀਂ ਔਨਲਾਈਨ ਕੰਮ ਕਰਦੇ ਹਾਂ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਤੁਹਾਨੂੰ crepe ਦਾ ਸੂਟ ਮਿਲੂਗਾ ਜੀ। ਚਨੋਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਜ਼ਿਆਦਾ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਤੇ ਓਨਲੀ 1400 ਰੁਪਈਆ। 1400 ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ। ਔਨ ਆਰਡਰ ਸੂਟ ਰੈਡੀ ਹੋਣਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਹਫਤੇ ਤੇ 10 ਦਿਨ ਦਾ ਟਾਈਮ ਰੱਖਿਆ ਕਰੋ, ਪਾਰਸਲ ਦੀ ਵੇਟ ਕਰਿਆ ਕਰੋ ਜੀ। ਐਦਾਂ ਨਹੀਂ ਹੈ, ਜੇ ਤੁਹਾਡੀ ਪੇਮੈਂਟ ਮੇਰੇ ਕੋਲ ਆ ਗਈ ਜੀ, ਸੂਟ ਤੁਹਾਡਾ ਬੁੱਕ ਹੋ ਗਿਆ, ਤਾਂ ਪਾਰਸਲ ਤੁਹਾਡੇ ਘਰ ਤੱਕ ਜ਼ਰੂਰ ਆਊਗਾ ਜੀ। ਲੇਟ ਹੋ ਸਕਦਾ ਪਰ ਇਹ ਮਿਸ ਨਹੀਂ ਹੋ ਸਕਦਾ ਕਦੇ। ਜਦ ਤੱਕ ਸੂਟ ਨਹੀਂ ਤੁਹਾਡੇ ਤੱਕ ਪਹੁੰਚਦਾ ਤਾਂ ਸਾਡੀ ਗਾਰੰਟੀ ਹੁੰਦੀ ਹੈ ਜੀ। ਬਲੈਕ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਬਲੈਕ ਸੂਟ ਹੈ ਜੀ। ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਕਈ ਮੇਰੀਆਂ ਭੈਣਾਂ ਦਾ ਇਹ ਫੇਵਰੇਟ ਕਲਰ ਹੈ ਬਲੈਕ। ਬਹੁਤ ਸੋਹਣਾ ਉੱਪਰ ਵਰਕ ਹੋਇਆ ਵਾ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 3200 ਰੁਪਈਆ। 3200 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਸੋਹਣਾ ਸੂਟ ਹੈ ਮਹਿਰੂਨ ਕਲਰ ਦਾ, ਬਹੁਤ ਹੀ ਪਿਆਰਾ ਇਹਦਾ ਹੈਵੀ ਦੁਪੱਟਾ ਹੈ ਜੀ। Crepe ਦਾ ਸੂਟ ਹੈ ਜੀ, ਚਨੋਨ ਦਾ ਹੈਵੀ ਦੁਪੱਟਾ ਹੈ ਜੀ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1750। 1750 ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ ਵਿਦ ਸ਼ਿਪਿੰਗ।
ਕੋਈ ਸ਼ਿਪਿੰਗ ਅਲੱਗ ਤੋਂ ਨਹੀਂ ਲਈ ਜਾਊਗੀ ਜੀ। ਜਿਹੜਾ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿਕ ਭੇਜ ਕੇ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਡਾਰਕ ਜਿਵੇਂ ਹੁੰਦਾ ਨਹੀਂ ਇੱਕ ਕਾਲਸ ਪਰ ਮਹਿਰੂਨ, ਉਹ ਵਾਲਾ ਕਲਰ ਹੈ ਜੀ। ਕਈ ਮੇਰੀਆਂ ਭੈਣਾਂ ਦਾ ਇਹ ਕਲਰ ਫੇਵਰਟ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਔਰੇਂਜ ਕਲਰ ਦਾ। ਔਰੇਂਜ ਕਲਰ ਦਾ ਤੁਹਾਨੂੰ ਸੂਟ ਮਿਲੂਗਾ। ਨੈਕ ਤੇ ਵੀ ਤੁਹਾਨੂੰ ਵਰਕ ਮਿਲੂਗਾ, ਘੇਰੇ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਕਰੇਪ ਦਾ ਆਲ ਓਵਰ 5 ਮੀਟਰ ਸੂਟ ਹੈ ਜੀ, ਨਾਲ ਚਨੌਨ ਦਾ ਦੁਪੱਟਾ, ਪੂਰਾ ਹੈਵੀ ਸੂਟ ਹੈ ਜੀ। ਸੂਟ ਦਾ ਪ੍ਰਾਈਸ ਹੈਗਾ 1395, 1395 ਸੂਟ ਦਾ ਪ੍ਰਾਈਸ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। 1395 ਸੂਟ ਦਾ ਪ੍ਰਾਈਸ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰਕੇ ਆਪਣਾ ਸੂਟ ਵੀ ਬੁੱਕ ਕਰ ਸਕਦੇ ਆ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ ਜੀ। ਕਲਰ ਇਹ ਬਹੁਤ ਪਿਆਰਾ ਹੈ, ਬਹੁਤ ਸੋਹਣਾ ਸੂਟ ਦਾ ਲੁੱਕ ਬਹੁਤ ਪਿਆਰੀ ਹੈ ਜੀ। ਸੂਟ ਮਿਲੂਗਾ ਜੀ ਤੁਹਾਨੂੰ ਓਨਲੀ 2395 ਦਾ। ਸ਼ਿਮਰ ਦੀ ਸ਼ਰਟ ਹੈ ਤੇ ਸ਼ਿਮਰ ਦਾ ਹੀ ਸਲਵਾਰ, ਔਰਗੈਂਜਾ ਦਾ ਦੁਪੱਟਾ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਤੇ ਪਿਆਰਾ ਜਿਹਾ ਦੁਪੱਟਾ। Tebby ਦੀ ਸ਼ਰਟ ਹੈ, Tebby ਦਾ ਹੈਵੀ ਤੁਹਾਨੂੰ ਸਰਾਰਾ ਮਿਲੂਗਾ, ਔਰਗੈਂਜਾ ਦਾ ਤੁਹਾਨੂੰ ਦੁਪੱਟਾ ਮਿਲੂਗਾ। 1795 ਸੂਟ ਦਾ ਪ੍ਰਾਈਸ ਹੈ ਜੀ, ਓਨਲੀ 1795। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। 1795 ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਚੈੱਕ ਕਰੀ ਜਾਓ ਜੀ ਨਾਲ ਦੀ ਨਾਲ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਦੁਪੱਟੇ ਨੂੰ ਬਹੁਤ ਪਿਆਰਾ ਗੋਟਾ ਲਾਇਆ ਹੋਇਆ ਜੀ। ਸ਼ਿਮਰ ਦਾ ਸੂਟ, 1995 ਸੂਟ ਦਾ ਪ੍ਰਾਈਜ਼ ਹੈ ਜੀ। ਬਲੂ ਕਲਰ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਤੇ ਨਾਲ ਤੁਹਾਨੂੰ ਹੈਵੀ ਬਾਟਮ ਤੇ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 1750। 1750 ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਮਿਲੂਗਾ ਜੀ। ਘੇਰੇ ਤੇ ਬਹੁਤ ਪਿਆਰੇ ਪੀਕੌਕ ਬਣੇ ਹੋਏ ਆ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਸੇ ਨੰਬਰ ਤੇ ਤੁਸੀਂ ਸੂਟ ਬੁੱਕ ਕਰਨਾ ਜੀ, ਉਸੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਪੈਰਟ ਕਲਰ ਦਾ, ਕਰੇਪ ਦੀ ਸ਼ਰਟ ਹੈ ਜੀ, ਕਰੇਪ ਦੀ ਬਾਟਮ ਹੈ, ਚਨੌਨ ਦਾ ਦੁਪੱਟਾ ਹੈ ਜੀ। 1300 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ 1300 ਰੁਪਈਆ। 1300 ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਕੋਈ ਸ਼ਿਪਿੰਗ ਤੁਸੀਂ ਅਲੱਗ ਤੋਂ ਨਹੀਂ ਦੇਣੀ। ਇਸੀ ਰੇਟ ਨਾਲ ਸੂਟ ਤੁਹਾਡੇ ਘਰ ਤੱਕ ਜਾਣਾ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਨਾਲ ਦੀ ਨਾਲ ਤੁਸੀਂ ਪਿੱਕਾਂ ਸੈਂਡ ਕਰੋ ਤੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਲਓ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਕਰੇਪ ਦਾ ਆਲ ਓਵਰ ਤੁਹਾਨੂੰ ਸੂਟ ਮਿਲੂਗਾ ਜੀ। ਸਾਰੇ ਸੂਟ ਤੇ ਤੁਹਾਨੂੰ ਵਰਕ ਮਿਲੂਗਾ, ਦੁਪੱਟਾ ਤੁਹਾਨੂੰ ਔਰਗੈਂਜਾ ਦਾ ਮਿਲੂਗਾ। 1995 ਸੂਟ ਦਾ ਪ੍ਰਾਈਜ਼ ਹੈ ਜੀ, 1995। 1995 ਵਿੱਚ ਘਰੇ ਬੈਠੇ ਤੁਸੀਂ ਸੋਹਣਾ ਜਿਹਾ ਸੂਟ ਮੰਗਾਓ ਅਤੇ ਪਾਰਟੀ ਤੇ ਛਾ ਜੂਗੇ ਜਾਂ ਤੁਸੀਂ ਸੂਟ ਪਾਉਂਗੇ ਜੀ। ਰੇਟ ਵੀ ਇੰਨਾ ਘੱਟ, ਤੁਹਾਨੂੰ ਅਗਲਾ ਇਹ ਕਹੂਗਾ ਵੀ ਇਹ ਤੁਸੀਂ 7-8 ਹਜ਼ਾਰ ਦਾ ਸੂਟ ਵੇਅਰ ਕਰਿਆ ਹੋਇਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਉਸ ਤੋਂ ਬਾਅਦ ਅਗਲਾ ਕਲਰ ਚੈੱਕ ਕਰੋ ਜੀ। ਬਹੁਤ ਸਰਦਾਰੀ ਜਿਹਾ ਸੂਟ ਹੈ ਜੀ। ਅਪਾੜਾ ਸਿਲਕ ਦਾ ਸੂਟ ਹੈ ਜੀ ਇਹ। ਅਪਾੜਾ ਸਿਲਕ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸ਼ਿਮਰ ਦੀ ਨਾਲ ਬਾਟਮ ਲਾਈ ਵੀ ਹੈ, ਬਹੁਤ ਸੋਹਣੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2350। 2350 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਸੇ ਨੰਬਰ ਤੇ ਤੁਸੀਂ ਸੂਟਾਂ ਦੀਆਂ ਪਿੱਕਾਂ ਪਾ ਸਕਦੇ ਆ ਜੀ। ਕਲਰ ਸੂਟ ਦਾ ਚੈੱਕ ਕਰੋ, ਬਹੁਤ ਹੀ ਪਿਆਰਾ ਹੈ। ਮਾਊਸ ਜਿਹਾ ਕਲਰ ਹੈ ਜੀ, ਮਾਊਸ ਜਿਹਾ ਕਲਰ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਸੋਹਣਾ ਸੂਟ ਹੈ ਜੀ। ਚਨੌਨ ਦਾ ਤੁਹਾਨੂੰ ਸੂਟ ਮਿਲੂਗਾ ਜੀ।
ਸੂਟ ਹੈਗਾ ਜੀ ਪਾਰਟੀ ਵੇਅਰ। ਇਹਦਾ ਸਰਾਰਾ, ਗਰਾਰਾ ਕੁਛ ਵੀ ਬਣਾ ਸਕਦੇ ਆ ਤੁਸੀਂ ਜੀ। ਸੂਟ ਦੀ ਲੁੱਕ ਬਹੁਤ ਪਿਆਰੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 3200 ਰੁਪਈਆ। 3200 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਗੂਗਲ ਪੇ, ਪੇਟੀਐਮ ਕਰਨਾ ਹੈ ਜੀ। ਪੇਟੀਐਮ, ਗੂਗਲ ਪੇ ਕਰਕੇ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ, ਤਾਂ ਤੁਹਾਡਾ ਆਰਡਰ ਡਨ ਹੋਣਾ ਜੀ। ਪਿੱਕਾਂ ਭੇਜਣ ਨਾਲ ਕੋਈ ਆਰਡਰ ਡਨ ਨਹੀਂ ਹੋਣਾ ਜੀ, ਚਾਹੇ ਤੁਸੀਂ 10 ਵਾਰ ਭੇਜੀ ਜਾਓ। ਜਦ ਤੱਕ ਤੁਹਾਡੀ ਪੇਮੈਂਟ ਮੇਰੇ ਕੋਲ ਨਹੀਂ ਆਉਂਦੀ, ਜਦ ਤੱਕ ਸੂਟ ਨਹੀਂ ਰੱਖਿਆ ਜਾਂਦਾ ਜੀ। ਇਸ ਕਰਕੇ ਮੇਰੀਆਂ ਭੈਣਾਂ ਨੂੰ ਮੈਂ ਕਲੀਅਰ ਵੀਡੀਓ ਹਰ ਵੀਡੀਓ 'ਚ ਤਕਰੀਬਨ ਕਰਦੀ ਹਾਂ, ਫਿਰ ਵੀ ਭੈਣਾਂ ਪੁੱਛਦੀਆਂ ਵੀ ਤੁਸੀਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਜੀ। ਅਸੀਂ ਵਾਰ-ਵਾਰ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਗੂਗਲ ਪੇ, ਪੇਟੀਐਮ ਕਰਕੇ ਹੀ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਆਪਸ਼ਨ ਬਹੁਤ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਉਹ ਕਲਰ ਤੁਸੀਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਕਲਰ ਬਹੁਤ ਜ਼ਿਆਦਾ ਸੋਹਣੇ ਆ
ਜੇ ਮੇਰੀਆਂ ਭੈਣਾਂ ਦਾ ਮਨ ਬਣਦਾ ਹੁੰਦਾ ਤਾਂ ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਆ ਕਰੋ ਜੀ। ਕਈ ਵਾਰ ਜਦ ਨੂੰ ਤੁਸੀਂ ਪਿੱਕ ਭੇਜਦੇ ਆ, ਜਦ ਨੂੰ ਸਾਰਾ ਸਟਾਕ ਕਲੀਅਰ ਹੋ ਜਾਂਦਾ ਜੀ। ਇਸ ਕਰਕੇ ਨਾਲ ਦੀ ਨਾਲ ਪਿੱਕਾਂ ਭੇਜ ਕੇ ਆਪਣਾ ਸੂਟ ਡਨ ਕਰਿਆ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਸੂਟਾਂ ਦੀ ਲੁੱਕ ਬਹੁਤ ਪਿਆਰੀ ਹੈ। ਇਹਦੇ ਨਾਲ ਤੁਸੀਂ ਸ਼ਾਰਟ ਸ਼ਰਟ ਰੱਖ ਕੇ ਸਰਾਰਾ, ਗਰਾਰਾ, ਅੰਬਰੇਲਾ ਪਲਾਜੋ ਵੀ ਇਹਦੇ ਨਾਲ ਤੁਸੀਂ ਵੇਅਰ ਕਰ ਸਕਦੇ ਆ। ਉਹ ਵੀ ਬਣਿਆ ਵਾ, ਬਹੁਤ ਹੀ ਪਿਆਰਾ ਲੱਗਦਾ ਜੀ। ਬਹੁਤ ਜ਼ਿਆਦਾ ਸੋਹਣਾ ਪਾਰਟੀ ਵੇਅਰ ਜਿਹਾ ਸੂਟ ਬਣ ਜਾਂਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੀ। ਹਰ ਵੀਡੀਓ ਨੂੰ ਦੇਖਿਆ ਕਰੋ। Thank you so much.